ਲਓ ਜੀ, ਟੀਮ ਪਹੁੰਚ ਚੁੱਕੀ ਆ ਤੇ ਅੱਜ ਫੇਰ ਲੱਗੂਗਾ ਮਿੰਨੀ ਗਰਾਊਂਡ 'ਚ ਮੈਚ। ਤੇ ਤਿੰਨਾਂ ਮੈਚਾਂ ਦੀ ਲੜੀ 'ਚ ਦੋ ਮੈਚ ਜਿੱਤਣ ਵਾਲਾ ਵਿਨਰ ਰਹੂਗਾ ਤੇ ਹਾਰਨ ਵਾਲੀ ਟੀਮ ਖਵਾਊਗੀ ਜਿੱਤਣ ਵਾਲੀ ਟੀਮ ਨੂੰ ਸਮੋਸੇ। ਕੀ ਕਹਿਣਾ ਚਾਹੋਗੇ ਗੈਰੀ ਭਾਈ ਤੁਸੀਂ? ਕਿਵੇਂ ਰਹੂ ਮੈਚ?
ਮੈਚ ਹੁਣ ਟਾਈਮ ਟੂ ਟਾਈਮ ਵੇਖਾਂਗੇ, ਹੁਣ ਚਾਹ ਪੀ ਲਈਏ, ਖਿੜੂਗੀ ਮਾਸਾ, ਫਿਰ ਵੇਖਾਂਗੇ।
ਅੱਛਾ, ਤੁਸੀਂ ਰੌਣਕ ਲਾਓਗੇ ਪੂਰੀ?
ਅੱਜ ਰੌਣਕ ਫਿਰ ਲਾਵਾਂਗੇ, ਹੁਣ ਮੁੰਡੇ ਖੁਸ਼ ਕਰਾਂਗੇ ਆਪਾਂ।
ਹਾਂ ਲਾਹੌਰੀਆ ਭਾਜੀ।
ਗਰਮ ਹੋ ਜਾਈਏ ਮੈਂ ਕਿਹਾ।
ਗਰਮ ਹੋ ਜਾਈਏ। ਕਿੱਦਾਂ ਹੁੰਦਾ ਗਰਮ ਤੂੰ? ਗੈਰੀ ਤੇ ਚਾਹ ਦੇ ਨਾਲ ਚਾਹ ਪੀਂਦਾ ਨਾ, ਨਹੀਂ, ਚਾਹ ਦੇ ਨਾਲ ਚਾਹ ਖਾਂਦਾ ਵਾ। ਹੈਪੀ ਤੂੰ?
ਮੈਂ ਜੀ ਪਿਛਲੀ ਵਾਰ ਕਹਿੰਦੇ ਸੀ ਕਿ ਮੈਂ ਹੈਪੀ ਨੇ ਹਰਾ ਤਾ ਐਤਕੀ ਇਹਨਾਂ ਨੂੰ
ਜਿਤਾਉਣਾ ਵਾ।
ਇਸ ਕਰਕੇ ਭਾਜੀ ਐਤਕੀ ਇਹਨੂੰ ਕੋਈ ਓਵਰ ਨਹੀਂ ਦਿੱਤਾ ਜਾਊਗਾ, ਠੀਕ ਆ? ਇਹਨੂੰ ਸਿਰਫ ਔਰ ਸਿਰਫ ਬੈਟਿੰਗ ਦਿੱਤੀ ਜਾਊ, ਉਹ ਵੀ ਐਂਡਲੇ ਓਵਰ ਤੇ।
ਠੀਕ ਹੈ।
ਪਹਿਲਾਂ ਨਾ ਇਹਨੂੰ ਬਾਲਿੰਗ ਦਿੱਤੀ ਜਾਊਗੀ ਕਿਉਂਕਿ ਇਹ ਪਹਿਲੀ
ਇਹ ਫੇਰ ਨਹੀਂ ਕਦੀ ਜਿੱਤ ਸਕਦੇ, ਇਹਨਾਂ ਨੂੰ ਲਟਾਓ ਮੇਰੇ ਤੋਂ।
ਠੀਕ ਹੈ।
ਚਲੋ ਲੱਗ ਜਾਣਾ ਪਤਾ।
ਬਸ ਉਹਨਾਂ ਨੂੰ ਲੜੇ ਹੋਣਾ ਬਾਅਦ ਚ ਵੀ ਇਹਨੇ ਠੰਡਾ ਮੰਗਾਉਣਾ, ਇਹਨੇ ਮੰਗਾਉਣਾ ਵਾ। ਠੀਕ ਹੈ ਨਾ, ਇਹ ਪਹਿਲੋਂ ਇਕੱਠੇ ਕਰ ਲੈਣ।
ਹਾਰੀ ਹੋਈ ਟੀਮ ਨੂੰ ਤੇ ਇਹ ਚੀਜ਼ਾਂ ਕਰਨੀਆਂ ਪੈਣੀਆਂ।
ਠੀਕ ਹੈ, ਚਲੋ ਪਾਉਂਦੇ ਟਾਸ, ਵਿਖਾਉਂਦੇ ਤੁਹਾਨੂੰ ਕੌਣ ਜਿੱਤਦਾ ਟਾਸ ਤੇ ਕੌਣ ਮੈਚ ਜਿੱਤਦਾ।
ਮਿਲਦੇ ਆ ਚਲੋ ਗਰਾਊਂਡ।
ਠੀਕ ਹੈ।
ਤਿਆਰੀ।
ਆ ਸਮੋਸਿਆਂ ਨਾਲ ਇਹਨਾਂ ਨੇ ਮੈਚ ਲਾਇਆ ਆ ਤੇ ਵੇਹਨੇ ਆ ਟੀਮਾਂ ਫੇਰ ਹੀ ਦੋ ਹੋਣਗੀਆਂ, ਆਪਸ ਵਿੱਚ ਵੰਡੀਆਂ ਜਾਣਗੀਆਂ। ਇਸੇ ਕਰਕੇ ਮੈਂ ਤਾਂ ਪਹਿਲਾਂ ਹੀ ਚਾਹ ਪੀ ਆਇਆ, ਮੈਨੂੰ ਪਤਾ ਸੀ। ਚੱਲ ਔਰੀ, ਤੇ ਹੁਣ ਇੱਧਰ ਮੈਚ ਦੀ ਸ਼ੁਰੂਆਤ ਹੀ ਕਰਾਂਗੇ ਤੇ ਬੰਦੇ ਤੇ ਬੋਲੀ ਲੱਗਣ ਲੱਗੀ ਆ, ਸਾਰੇ ਜਣੇ ਵਿਕਣ ਲੱਗੇ ਹੁਣ। ਸਾਰੇ ਜਣੇ ਹੁਣ ਅੱਧੋ ਅੱਧੀ ਵੰਡੇ ਜਾਣਗੇ ਤੇ ਮੈਚ ਲੱਗੂਗਾ ਅੱਜ।
ਤੂੰ ਆਪਣੀ ਟੀਮ ਨੂੰ ਇਕੱਠੇ ਕਰਨ, ਤੂੰ ਆਪਣੀ ਨੂੰ। ਸਮੋਸੇ ਜਿੰਨੇ ਜਿਹੜੇ ਹਾਰੇ ਨਾ, ਹਾਰਿਆਂ ਨੂੰ ਸਮੋਸੇ ਖਵਾਉਣੇ ਜੇ।
ਅੱਜ ਇਹਨਾਂ ਨੇ ਸਮੋਸਿਆਂ ਦਾ ਮੈਚ ਸ਼ੁਰੂ ਕਰਤਾ ਆ ਤੇ ਸਮੋਸਿਆਂ ਦਾ ਅੱਜ ਮੈਚ ਲੱਗਣ ਲੱਗਾ ਆ।
ਸਮੋਸੇ ਤੇ ਕੋਲਡ ਡਰਿੰਕ।
ਤਿੰਨ ਸੀਰੀਜ਼ ਲੱਗੂਗੀ ਮੈਚਾਂ ਦੀ, ਤਿੰਨਾਂ 'ਚ ਦੋ ਵਾਲਾ ਵਿਜੇਤਾ ਹੋਊਗਾ। ਆਓ ਜੀ, ਇੱਧਰ ਬੰਦਿਆਂ ਦੀ ਬੋਲੀ ਲੱਗਣ ਲੱਗੀ ਆ। ਚੱਲ ਮਲਕ, ਆਪਣੀ ਪਹਿਲੀ ਮੰਗ।
ਇੱਕ ਇੱਕ ਮੱਲੀ ਆਉਣਾ ਪਹਿਲਾਂ।
ਇੱਕ ਇੱਕ ਮੱਲੀ ਆ ਆਪਣਾ ਬੰਦਾ। ਲੈ, ਉਹ ਤਾਂ ਪਹਿਲਾਂ ਹੀ ਕਹਿੰਦਾ ਪਿਆ ਯਾਰੀ ਦੀ ਗੱਦਾਰੀ ਨਹੀਂ ਕਦੇ। ਨਾ ਨਾ, ਇਸ ਤਰ੍ਹਾਂ ਗੁੱਡੀ ਸਿਖਰਾਂ ਤੇ ਨਹੀਂ ਜਾਣੀ ਕਾਕਾ। ਗਹਿਰੀ ਮੰਡੀ, ਲਓ ਜੀ, ਗਹਿਰੀ ਮੰਡੀ ਆ ਗਿਆ ਸਾਡੇ ਵੱਲ ਤੇ ਲਾਹੌਰੀਆ ਵੀ ਸਾਡੇ ਵੱਲ ਆ ਗਿਆ ਆ। ਤੇ ਲਓ ਜੀ, ਇੱਕ, ਦੋ, ਤਿੰਨ, ਚਾਰ ਅਸੀਂ ਹੋ ਗਏ ਤੇ ਰਿਸ਼ਵ ਦੇ ਬੰਦੇ ਹੈਪੀ, ਪੰਨੂ ਤੇ ਬੁਰਜ ਚਾਰ ਉਧਰ ਹੋ ਗਏ। ਇੱਧਰ ਲਾਹੌਰੀ, ਹੈਪੀ, ਗੈਰੀ ਤੇ ਮੈਂ, ਚਾਰ ਅਸੀਂ ਇੱਧਰ ਹੋ ਗਏ। ਅਸ ਪੈ ਗਈ ਜੀ।
ਬੋਲ ਕਰੋ, ਬੋਲਿੰਗ ਕਰੋ।
ਸਾਫ ਆ ਗਿਆ ਆ। ਤੇ ਲਓ ਜੀ, ਇੱਧਰ ਅਸੀਂ ਹੁਣ ਸਾਡੀ ਬੋਲਿੰਗ ਆਉਣ ਲੱਗੀ ਆ ਤੇ ਅਗਲੇ ਬੰਨੇ ਟੀਮ ਬੈਟਿੰਗ ਕਰੂਗੀ ਤੇ ਬੋਲਿੰਗ ਸਾਡੀ ਆ ਗਈ ਆ। ਵੇਹਨੇ ਆ ਕਿੰਨੇ ਟਾਰਗੇਟ ਦਿੰਦੇ ਤੇ ਅਸੀਂ ਚੇਸ ਕਰਾਂਗੇ। ਤੇ ਤੁਸੀਂ ਮੇਰਾ ਵੀਰ 2 ਮਿੰਟ ਜਾਤੇ ਤੁਸੀਂ ਜਿਨ੍ਹਾਂ ਨੇ ਸਾਡਾ ਮੈਚ ਵੇਖਣਾ, ਚਾਹ ਚੂ ਪੀਓ ਤੇ ਹੌਸਲਾ ਰੱਖੋ, ਤੁਹਾਨੂੰ ਜਿੱਤਿਆਂ ਦਾ ਅਗਲਾ ਰਿਜ਼ਲਟ ਦਿਖਾਵਾਂਗੇ।
ਮੈਚ ਹੋ ਗਿਆ ਚਾਲੂ, ਪਹਿਲੀ ਲੱਗੀ ਜੇ ਬਾਲ ਪੈਣ। ਰਿਸ਼ਭ ਤੇ ਹੈਪੀ ਬੈਟਿੰਗ ਤੇ, ਲਾਹੌਰੀਆ ਬੋਲਿੰਗ ਤੇ।
ਹੈਪੀ ਚਲੇ ਗਿਆ ਅਗਲੇ ਬੰਨੇ ਬੈਟਿੰਗ ਤੇ। ਚੌਕਾ। ਮੂੰਹ ਕਰ ਇੱਧਰ ਕੀਤਾ ਈ। 4 ਬਾਲਾਂ 6। ਚੱਲ ਹੈਪੀ। ਤੇਰੀ ਭੈਣ। ਪੰਨੂ ਸਾਹਿਬ ਦੱਸੋ। ਰਨ ਆਊਟ ਦਾ ਪੈ ਗਿਆ ਰੌਲਾ। ਪੰਨੂ ਸਾਹਿਬ ਦੱਸੋ।
ਹੱਦ ਹੋ ਗਈ, ਵੇਖੋ।
ਨਹੀਂ, ਨੈਟ ਆਊਟ।
ਚੌਕਾ, ਇੱਕ ਵਾਈਡ ਤੇ ਇੱਕ
ਆਇਆ।
ਉਹ ਭਰਾਵਾ, ਜਦੋਂ ਬੁਰਜ ਦੇ ਪੈਰਾਂ 'ਚ
ਮੇਰੇ ਵੱਜੀ ਜਦੋਂ ਯਾਰ, ਚੌਕਾ ਰੋਕਿਆ ਮੈਂ। ਆਹੋ ਆਹੋ। ਮੀਰਾ ਕੋਟੀਆ ਆ ਗਿਆ, ਕਹਿੰਦਾ ਬੋਲਿੰਗ ਤੇ। ਫੜਾਓ ਬਾਲ, ਬਾਲ ਤੇ ਫੜਾਓ ਬਾਲ। ਵੱਟੇ ਵਾਲੇ ਆ ਗਏ ਜੇ, ਸੱਤੂ ਨੀ ਵੱਟਾ ਬਾਲ ਕਰਾਉਣ ਵਾਲੇ।
ਵਧੀਆ ਜੀ, ਇਹ ਜ਼ੂਮ ਕਰਕੇ ਬਣਾ ਇਹਦੀ, ਜ਼ੂਮ ਕਰਕੇ।
ਬਾਬਾ, ਬਾਬਾ, ਇਹਨੂੰ ਜ਼ੂਮ ਕਰ ਪਹਿਲੇ ਬਾਲ ਤੇ। ਰਾ ਚੱਲ ਲੂਗਾ।
ਹੁਣ ਆ ਬੁਰਜਾ ਕੱਟੀ ਨਾ ਇਹ ਵੀ।
ਕਰੇ ਪਹਿਲਾ ਮੈਚ ਮੀਰਾ ਕੋਟੀ ਅਸੀਂ ਹਾਰਦੇ ਹੁੰਦੇ ਆ। ਮੈਂ ਨਾ ਕੋਈ ਗੱਲ ਨਹੀਂ ਤੇ, ਕੋਈ ਗੱਲ ਨਹੀਂ ਤੇ ਠੀਕ ਆ। ਸੱਤੂ ਵੱਟੇ ਨਾਲ ਆਊਟ ਕਰ ਗਿਆ ਸਾਰੇ। ਕਿੰਨੇ ਹੋ ਗਏ? 14 ਟਾਰਗੇਟ। ਠੀਕ ਹੈ ਜੀ। ਚਲੋ ਹੁਣ ਆ ਗਈ ਮੀਰਾ ਕੋਟੀ ਦੀ ਬੈਟਿੰਗ, ਵੇਖੋ ਇਹ ਕੀ ਕਰਦੇ ਆ।
ਤੇ ਰਿਸ਼ਵ ਨੇ ਪਹਿਲੇ ਓਵਰ ਦੀ ਸ਼ੁਰੂਆਤ ਕਰਤੀ ਆ। ਚੌਕਾ! ਚੌਕਾ! ਇਹ ਬੁਰਜ ਦੇ ਲੱਤਾਂ ਦੇ ਵਿਚਕਾਰ ਦੀ ਲੰਘਿਆ ਆ, ਬੁਰਜ ਦੇ ਲੱਤਾਂ ਦੇ ਵਿਚਕਾਰ ਦੀ, ਲੱਤਾਂ ਦੇ ਵਿਚਕਾਰ ਬਹੁਤ ਤਕੜਾ ਡੂੰਘ ਸੀ ਨਾ, ਗੈਪ ਸੀ, ਇਸੇ ਕਰਕੇ ਚੌਕਾ ਲੰਘ ਗਿਆ ਆ। ਲਓ ਜੀ, ਹੁਣ ਬਾਲ ਪੈ ਗਈ। ਹਾਂ, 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 ਆ ਜਾ।
लाहौरिया। ओ, क्या बात है, क्या बात! ओहो! ले देखिए, हम पहला मैच जीत गए हैं। इसका प्राउड ऑफ जाता है लाहौरिया, लाहौरिया सतनाम सिंह सत्तू।
ਸਮੋਸੇ ਨਾਲ ਚਟਣੀ ਲੈ ਕੇ ਆਓ। ਹਾਏ। ਸਮੋਸੇ ਨਾਲ ਚਟਣੀ ਲੈ ਕੇ ਆਓ।
ਇਹ ਮਤਲਬ ਆਪਣਾ ਗੁਰਜੀਤ ਜੀ, ਕੀ ਕਹਿਣਾ ਚਾਹੋਗੇ ਤੁਸੀਂ? दूसरे मैच की तैयारी होती हुई। बहुत ही अच्छा शॉट, लगता है डबल हो जाएगा। बहुत अच्छी परफॉर्मेंस। हैप्पी मीरा कोटी स्टार्टिंग। ओहो, ये तो बहुत ही अच्छा कैच था।
ਇਹ ਚੌਵਾਂ ਓਵਰਾਂ 28 ਦਾ, ਦੂਜੇ ਮੈਚ ਦਾ ਟਾਰਗੇਟ ਮਿਲ ਗਿਆ 28 ਦਾ। ਲਓ ਜੀ, ਰਿਸ਼ਵ ਨੂੰ ਮਿਲਿਆ 28 ਦਾ ਟਾਰਗੇਟ, ਮੀਰਾ ਕੋਟੀ ਹੋਣਾਂ ਦਿੱਤਾ ਵਾ। ਵੇਹਨੇ ਕੌਣ ਜਿੱਤਦਾ।
8 ਯਾਰ, ਚਾਰ ਤੇ ਵਾਈਡਾਂ ਤੇ।
ਕਿਹੜੇ ਦੇ? ਆਹ ਕੋਕ ਠੀਕ, ਉਹੀ ਕਹਿੰਦੇ ਆ। ਆਹੋ, ਠੀਕ ਆ। ਲਓ ਜੀ, ਮੀਰਾ ਕੋਟੀ ਹੋਣੀ ਜਿੱਤ ਗਏ ਆ ਵੀ ਲੜੀ ਦੋ ਮੈਚ ਲਗਾਤਾਰ ਤੇ ਲਾਸਟ ਫਾਈਨਲ ਮੈਚ ਆ। ਜੇ ਇਹ ਮੈਚ ਅਸੀਂ ਹਾਰ ਗਏ ਤੇ ਫਿਰ ਕੋਲਡ ਡਰਿੰਕ ਹੀ ਮੰਗਾਵਾਂਗੇ, ਤੇ ਜੇ ਜਿੱਤ ਗਏ ਤੇ ਫਿਰ ਸਾਂਝਾ ਚੱਲੂ ਸਾਰਾ ਕੁਝ, ਠੀਕ ਹੈ।
ਪਹਿਲਾ ਸਾਡਾ ਮੈਚ ਸਮੋਸਿਆਂ ਦਾ ਬਣ ਗਿਆ ਆ ਤੇ ਆ ਫੇਰ ਠੰਡੇ ਦਾ ਮੈਚ ਲੱਗਾ ਆ ਤੇ ਸਾਡੀ ਫੇਰ ਬੈਟਿੰਗ ਆਈ ਆ। ਚੱਲ ਚੱਲ ਚੱਲ। ਸੋਹਣਾ, ਸੋਹਣਾ, ਸੋਹਣਾ। ਹਾਂ, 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 ਚੌਕਾ ਨਹੀਂ ਹੋਇਆ। ਆ ਗਿਆ ਗੁੱਡ। ਆ ਫੇਰ ਆਉਣਾ। ਆ, ਆ, ਆ। ਹਾਂ, ਨਹੀਂ ਆ ਹੁਣ ਇੱਥੋਂ। ਟਾਰਗੇਟ ਦਿੱਤਾ ਆ ਤੇ ਹੁਣ ਦੂਜੀ ਟੀਮ ਦੀ ਵਾਰੀ ਆ ਗਈ ਆ। ਪਹਿਲਾਂ ਹੀ ਸਮੋਸੇ ਸਾਡੇ ਬਣ ਗਏ ਆ, ਹੁਣ ਵੇਹਨੇ ਕੀ ਬਣਦਾ ਆ। ਹੁਣ ਨਿਊਟਰੀ ਬਣਦੀ ਕਿ ਕੁਲਚੇ ਬਣਦੇ, ਹੁਣ ਵੇਹਨੇ ਆ।
ਚੌਕਾ। ਚੌਕਾ।
ਦੂਜਿਆਂ ਨੂੰ ਕਹਿੰਦਾ ਆ।
ਮੀਰਾ ਕੋਟੀਆ ਆਉਂਦਾ ਆ, ਜਿਹੜਾ ਹੰਕਾਰ ਕਰ ਗਿਆ ਸੀ। ਰਹਿ ਗਏ ਜਿੱਤਣ ਦੇ ਲਈ। ਬਹੁਤ ਸੋਹਣਾ। ਹਣੀ ਚੌਕਾ ਲੰਘਾ, ਕੋਈ ਨਹੀਂ ਹੁੰਦਾ, ਹੈਗੇ ਮਗਰ ਦੋ ਪਲੇਅਰ ਹੋਰ। ਉਹ ਮਾਰ, ਕੋਈ ਨਹੀਂ ਹੁੰਦਾ, ਮਾਰਨਾ ਹੀ ਤੇਜ਼।
ਲਓ ਜੀ, ਰੋ ਪਏ ਜੇ। ਉਹ ਬੈਟ ਨਾਲ ਲੱਗੀ ਭਾਜੀ। ਲਓ ਜੀ, ਲਾਸਟ ਓਵਰ ਆ, ਲਾਸਟ ਓਵਰ। ਸਕੋਰ ਕਿੰਨੇ ਚਾਹੀਦੇ ਆ? ਦੋ ਸਕੋਰ ਚਾਹੀਦੇ ਆ। ਲਾਸਟ ਓਵਰ ਆ, ਹੈਪੀ ਮੀਰਾ ਕੋਟੀਆ ਬੋਲਿੰਗ ਕਰਾ ਰਿਹਾ ਆ। ਠੀਕ ਆ ਜੀ, ਬੋਲਰ ਬਹੁਤ ਸੋਹਣਾ ਵਾ, ਇਹਦੀ ਬੋਲਿੰਗ ਬਹੁਤ ਸੋਹਣੀ ਜੇ। ਤੇ ਉਧਰੋਂ ਰਿਸ਼ਵ ਸੂਦ ਆ ਬੈਟਸਮੈਨ, ਉਹ ਵੀ ਤਗੜਾ ਆ। ਦੇਖਦੇ ਆ ਕੀ ਬਣਦਾ। ਚਲੋ ਜੀ, ਸਿੰਗਲ ਲਿਆ ਜੇ, ਆਊਟ, ਰਨ ਆਊਟ ਹੋ ਗਿਆ।
ਜਿੱਤ ਗਏ। ਬਹੁਤ ਅੜਿਆ ਸੀ ਮੈਚ, ਪਰ ਜਿੱਤ ਗਏ ਆ। ਚਲੋ ਹੁਣ ਮੰਗਾਉਂਦੇ ਆ ਸਮੋਸੇ ਤੇ ਨਾਲ ਕੋਲਡ ਡਰਿੰਕ।
ਅਸੀਂ ਮੈਚ ਜਿੱਤ ਚੁੱਕੇ ਸੀ ਤੇ ਆਹ ਵੇਖ ਲਓ ਹੁਣ, ਆਹ ਮੈਚ ਜਿੱਤਣ ਦਾ ਪਰਿਣਾਮ ਆ, ਇਹ ਮੈਚ ਜਿੱਤਣ ਦੀ ਖੁਸ਼ੀ ਆ, ਇਹ ਮੈਚ ਜਿੱਤਣ ਦੀ ਖੁਸ਼ੀ ਜਿਹਨੂੰ ਕਹਿ ਦਿੰਦੇ ਆ। ਬ੍ਰੈਡ ਨਾਲ ਮਤੋਤੇ। ਤੇਰੇ ਅਵਤਾਰ ਸਿੰਘ ਲਈਆਂ ਤੇ ਨਾਲ ਦਈਆਂ ਵੀ ਆਏ ਆ। ਸ਼ਰਮਾਉਂਦਾ ਕਾਹਤੋਂ ਵੀ?
ਲੰਬੇ ਚੱਲਣ ਦਾ ਏ। ਮੈਂ ਗੈਰੀ ਨੇ ਗੋਲਾ ਨਾਰਾਜ਼ ਕਰਤਾ। ਮੈਂ ਗੈਰੀ।
ਹੁਣ ਭਾਵੇਂ ਤੇਰੇ ਪੈਰੀਂ ਦੱਬ ਲੈ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਟਾਟਾ ਬਾਏ ਬਾਏ।
ਤੇ ਤੁਸੀਂ ਹੁਣ ਵੱਡੀ ਐਲਸੀਡੀ ਜਾ ਕੇ ਨਾ ਤੇ ਆਹ ਨਾਟਕ ਵੇਖਣਾ ਸਾਡਾ ਸਾਰਿਆਂ ਨੇ।